ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਕੁਝ ਟਿਪਸ ਸ਼ੇਅਰ ਕਰਨ ਜਾ ਰਹੀ ਹਾਂ ਕਿ ਗਰਭ ਦੇ ਵਿੱਚ ਪਲ ਰਿਹਾ ਬੱਚਾ ਬੇਬੀ ਬੁਆਏ ਆ ਜਾਂ ਬੇਬੀ ਗਰਲ ਆ, ਠੀਕ ਹੈ। ਹਰ ਇੱਕ ਮਾਂ ਨੂੰ ਬੇਬੀ ਦੇ ਜਨਮ ਤੋਂ ਪਹਿਲਾਂ ਇਹ ਜਾਣਨ ਦੀ ਕਿਉਰਿਓਸਿਟੀ ਹੁੰਦੀ ਆ ਕਿ ਉਹਨੂੰ ਪਤਾ ਲੱਗੇ, ਠੀਕ ਹੈ। ਵੈਸੇ ਅੱਜ ਕੱਲ੍ਹ ਕੋਈ ਭੇਦਭਾਵ ਨਹੀਂ ਹੈਗਾ ਅਤੇ ਮੇਰਾ ਵੀ ਇਸ ਵੀਡੀਓ ਦੇ ਥਰੂ ਕੋਈ ਭੇਦਭਾਵ ਫੈਲਾਉਣ ਦਾ ਕੋਈ ਇੱਦਾਂ ਦਾ ਆਈਡੀਆ ਨਹੀਂ ਹੈਗਾ, ਬਟ ਫਿਰ ਵੀ ਹੈ ਨਾ, ਜਿਹੜੀ ਮਨ ਦੇ ਵਿੱਚ ਕਿਉਰਿਓਸਿਟੀ ਹੁੰਦੀ ਹੈ, ਜਦੋਂ ਆਪਾਂ ਅਲਟਰਾਸਾਊਂਡ ਰਿਪੋਰਟ ਦੇਖਦੇ ਹਾਂ ਤਾਂ ਆਪਾਂ ਨੂੰ ਇਹ ਜਾਣਨ ਦੀ ਇੱਛਾ ਹੁੰਦੀ ਆ ਕਿ ਬੱਚਾ ਬੁਆਏ ਆ ਜਾਂ ਬੱਚਾ ਗਰਲ ਹੈ, ਹੈ ਨਾ। ਰਿਪੋਰਟ ਦੇ ਵਿੱਚ ਵੈਸੇ ਇਹ ਚੀਜ਼ਾਂ ਕਲੀਅਰ ਹੋ ਜਾਂਦੀਆਂ ਨੇ, ਡਾਕਟਰ ਨਹੀਂ ਦੱਸਦੇ, ਬਟ ਅਲਟਰਾਸਾਊਂਡ ਰਿਪੋਰਟ ਦੇ ਵਿੱਚ ਇਹ ਸਭ ਕੁਛ ਕਲੀਅਰ ਹੁੰਦਾ ਹੈ। ਅਗਰ ਤੁਸੀਂ ਧਿਆਨ ਨਾਲ ਦੇਖੋ ਤਾਂ ਅਗਰ ਮਤਲਬ ਤੁਹਾਡੇ ਕਿਸੇ ਹੈ ਨਾ ਜਾਣ ਪਛਾਣ ਦੇ ਬੇਬੀ ਗਰਲ ਅਤੇ ਬੇਬੀ ਬੁਆਏ ਆ, ਤੁਸੀਂ ਦੋਨਾਂ ਅਲਟਰਾਸਾਊਂਡ ਰਿਪੋਰਟ ਨੂੰ ਕੰਪੇਅਰ ਕਰਿਓ, ਤੁਹਾਨੂੰ ਸਾਰਾ ਕੁਛ ਸਮਝ ਆ ਜਾਏਗਾ ਕਿ ਤੁਹਾਡੇ ਪੇਟ ਵਿੱਚ ਪਲ ਰਿਹਾ ਬੱਚਾ ਬੇਬੀ ਬੁਆਏ ਹੈ ਜਾਂ ਬੇਬੀ ਗਰਲ ਹੈ। ਤਾਂ ਚਲੋ ਆਪਾਂ ਡਿਸਕਸ ਕਰਦੇ ਹਾਂ ਕੁਛ ਸਿੰਪਟਮਸ, ਜਿਵੇਂ ਸਭ ਤੋਂ ਪਹਿਲਾਂ ਹੈਗਾ ਆ ਮਾਰਨਿੰਗ ਸਿਕਨੈਸ। ਮਾਰਨਿੰਗ ਸਿਕਨੈਸ ਜੋ ਦੇਖਿਆ ਜਾਂਦਾ ਹੈ ਕਿ ਉਹ ਜ਼ਿਆਦਾ ਕਰਕੇ ਜਦੋਂ ਪੇਟ ਵਿੱਚ ਪਲ ਰਿਹਾ ਬੱਚਾ ਲੜਕੀ ਹੁੰਦੀ ਹੈ ਨਾ, ਤਾਂ ਉਸ ਟਾਈਮ ਮਾਰਨਿੰਗ ਸਿਕਨੈਸ ਜ਼ਿਆਦਾ ਹੁੰਦੀ ਆ। ਸਵੇਰ ਟਾਈਮ ਬੈੱਡ ਤੋਂ ਉੱਠਣ ਨੂੰ ਮਨ ਨਹੀਂ ਕਰਦਾ ਹੈ ਨਾ, ਜਦੋਂ ਉੱਠਦੇ ਹਾਂ ਤਾਂ ਮਤਲਬ ਸਿਕਨੈਸ ਫੀਲ ਕਰਦੇ ਹਾਂ, ਅਤੇ ਬੇਬੀ ਬੁਆਏ ਦੇ ਕੇਸ 'ਚ ਨਹੀਂ ਹੁੰਦਾ। ਨੰਬਰ ਦੋ, weight gain. Weight gain, ਅਗਰ ਤੁਸੀਂ ਜ਼ਿਆਦਾ weight gain ਕੀਤਾ ਆ ਤਾਂ it means ਤੁਹਾਡੇ ਪੇਟ ਵਿੱਚ ਲੜਕੀ ਹੈ, ਅਤੇ ਅਗਰ ਤੁਹਾਡਾ weight normal ਹੈ, ਥੋੜ੍ਹਾ ਹੀ weight ਵਧਿਆ ਆ, ਤਾਂ ਤੁਹਾਡੇ ਪੇਟ ਦੇ ਵਿੱਚ ਨਾਈਨਟੀ ਨਾਈਨ ਪਰਸੈਂਟ ਜੋ ਪਲ ਰਿਹਾ ਬੱਚਾ ਆ ਉਹ ਬੇਬੀ ਬੁਆਏ ਆ, ਠੀਕ ਹੈ। ਤਾਂ ਲੜਕੀ ਦੇ ਕੇਸ 'ਚ weight ਜ਼ਿਆਦਾ ਗੇਨ ਹੁੰਦਾ ਆ। ਨੰਬਰ ਤਿੰਨ, ਮਾਰਨਿੰਗ ਜੋ ਮੂਡ ਸਵਿੰਗ ਹੁੰਦਾ ਆ, ਹੈ ਨਾ, ਮੂਡ ਸਵਿੰਗ ਜੋ ਜ਼ਿਆਦਾ ਕਦੇ ਹੈ ਨਾ ਮਤਲਬ ਥੋੜ੍ਹਾ ਮਤਲਬ ਮੂਡ ਆਫ ਹੋ ਜਾਂਦਾ ਆ, ਕਦੇ ਤੁਸੀਂ ਕਾਫੀ ਖੁਸ਼ ਮਹਿਸੂਸ ਕਰਦੇ ਹੋ, ਇਹ ਜ਼ਿਆਦਾ ਜੋ ਸਵਿੰਗ ਹੁੰਦਾ ਆ ਮੂਡ, ਇਹ ਹੁੰਦਾ ਲੜਕੀ ਦੇ ਕੇਸ 'ਚ। ਅਗਰ ਤੁਹਾਡੇ ਪੇਟ ਵਿੱਚ ਬੇਬੀ ਬੁਆਏ ਆ ਤਾਂ ਮੂਡ ਸਵਿੰਗ ਘੱਟ ਹੁੰਦਾ ਆ। ਨੰਬਰ ਚਾਰ, ਤੁਹਾਡੇ ਅਲਟਰਾਸਾਊਂਡ ਦੇ ਵਿੱਚ ਜੋ ਬੇਬੀ ਦੀ ਹਾਰਟ ਬੀਟ ਹੁੰਦੀ ਆ ਉਹਦਾ ਰੇਟ, ਐਫ ਐਚ ਆਰ ਬੋਲਦੇ ਆ ਉਹਨੂੰ, ਅਗਰ ਤਾਂ ਹਾਰਟ ਰੇ ਬੀਟ ਜੋ ਹੈਗੀ ਆ ਇੱਕ ਸੌ ਚਾਲੀ ਤੋਂ ਘੱਟ ਹੈ, ਭਾਵੇਂ ਇੱਕ ਸੌ ਉਨਤਾਲੀ ਹੋਵੇ, ਤਾਂ ਹੰ ਤਾਂ ਨਾਈਨਟੀ ਨਾਈਨ ਪਰਸੈਂਟ ਬੱਚਾ ਬੁਆਏ ਆ, ਅਤੇ ਬਟ ਅਗਰ ਵਨ ਫੋਰਟੀ ਵਨ, ਵਨ ਫਿਫਟੀ ਹੈ ਨਾ, ਇਹ ਤੋਂ ਅਬਵ ਹੈ, ਵਨ ਫੋਰਟੀ ਤੋਂ ਅਬਵ ਹੈ, ਤਾਂ ਬੇਬੀ ਗਰਲ ਹੈ। ਅੱਗੇ ਬੈਲੀ ਸ਼ੇਪ। ਬੈਲੀ ਸ਼ੇਪ, ਅਗਰ ਤੁਹਾਡੇ ਪੇਟ ਦੇ ਵਿੱਚ ਬੁਆਏ ਆ ਤਾਂ ਤੁਹਾਡਾ ਪੇਟ ਨੀਚੇ ਨੂੰ ਲਟਕਿਆ ਹੁੰਦਾ ਆ ਅਤੇ ਪੇਟ ਦਾ ਸਾਈਜ਼ ਇੰਨਾ ਜ਼ਿਆਦਾ ਨਹੀਂ ਵੱਧਦਾ, ਬਟ ਲੜਕੀ ਦੇ ਕੇਸ ਦੇ ਵਿੱਚ ਪੇਟ ਬਿਲਕੁਲ ਗੋਲ ਹੁੰਦਾ ਆ ਅਤੇ ਤੁਹਾਡਾ ਪੇਟ ਕਾਫੀ ਜ਼ਿਆਦਾ ਅੱਗੇ ਨੂੰ ਉੱਭਰਿਆ ਹੋਇਆ ਦਿਖਦਾ ਆ, ਠੀਕ ਹੈ। ਤਾਂ ਬੁਆਏ ਦੇ ਕੇਸ ਦੇ ਵਿੱਚ ਜੋ weight gain ਵੀ ਘੱਟ ਹੁੰਦਾ ਆ ਅਤੇ ਪੇਟ ਦਾ ਸਾਈਜ਼ ਵੀ ਨੀਚੇ ਨੂੰ ਅੰਡਾਕਾਰ ਸ਼ੇਪ ਹੁੰਦੀ ਆ, ਲਟਕਿਆ ਹੁੰਦਾ, ਅਤੇ ਬਟ ਲੜਕੀ ਦੇ ਕੇਸ ਦੇ ਵਿੱਚ ਬਿਲਕੁਲ ਗੋਲ ਪੇਟ ਹੁੰਦਾ ਆ।
ਉਸ ਤੋਂ ਬਾਅਦ ਪੀ ਐਚ ਸਕੇਲ ਦੇ ਨਾਲ ਅਗਰ ਤੁਸੀਂ ਆਪਣਾ ਯੂਰਿਨ ਦੇਖੋ, ਚੈੱਕ ਕਰੋਗੇ, ਤਾਂ ਅਗਰ ਤਾਂ ਉਸ ਦੇ ਉੱਤੇ ਤੁਹਾਡਾ ਯੂਰਿਨ ਅਲਕੇਲਾਈਨ ਆ ਰਿਹਾ ਆ, ਤਾਂ ਤੁਹਾਡੇ ਪੇਟ ਦੇ ਵਿੱਚ ਬੱਚਾ ਹੈ ਜੋ ਉਹ ਲੜਕਾ ਆ। ਅਗਰ ਤੁਹਾਡਾ ਯੂਰਿਨ ਐਸਿਡਿਕ ਹੈ, ਤਾਂ it means ਪੇਟ ਦੇ ਵਿੱਚ ਲੜਕੀ ਆ। ਉਹ ਤੋਂ ਬਾਅਦ ਨੈਕਸਟ ਆਪਣਾ ਪੁਆਇੰਟ ਆ ਸਕਿਨ ਚੇਂਜਿਸ, ਸੱਤਵਾਂ ਪੁਆਇੰਟ ਆ। ਪ੍ਰੈਗਨੈਂਸੀ ਦੇ ਵਿੱਚ ਅਗਰ ਤੁਹਾਡੀ ਸਕਿਨ ਡਲ ਹੋ ਰਹੀ ਹੈ, ਹੈ ਨਾ, ਸਕਿਨ ਦੇ ਉੱਤੇ ਦਾਗ ਧੱਬੇ ਆ ਰਹੇ ਨੇ, it means ਪੇਟ ਦੇ ਵਿੱਚ ਲੜਕੀ ਆ। ਮੰਨਿਆ ਜਾਂਦਾ ਹੈ ਕਿ ਕੁੜੀਆਂ ਮਦਰ ਦੀ ਬਿਊਟੀ ਨੂੰ ਲੈ ਲੈਂਦੀਆਂ ਨੇ, ਖੋਹ ਲੈਂਦੀਆਂ ਨੇ, ਬਟ ਅਗਰ ਤੁਹਾਡਾ ਸਕਿਨ ਬਹੁਤ ਸਾਫ਼ ਹੋ ਗਈ ਹੈ, ਕਲੀਅਰ ਹੋ ਗਿਆ ਆ ਫੇਸ, it means ਤੁਹਾਡੇ ਪੇਟ ਦੇ ਵਿੱਚ ਬੇਬੀ ਬੁਆਏ ਆ। ਤਾਂ ਇਹ ਵੀ ਇੱਕ ਪੁਆਇੰਟ ਮੰਨਿਆ ਜਾਂਦਾ ਜੋ ਕਿ ਨੜਿੰਨਵੇਂ ਕੇਸਿਸ 'ਚ ਸਹੀ ਹੁੰਦਾ ਆ। ਉਸ ਤੋਂ ਬਾਅਦ ਅੱਠਵਾਂ ਆਪਣਾ ਅੱਠਵਾਂ ਪੁਆਇੰਟ ਆ ਲੋਸ ਆਫ ਹੇਅਰ। ਅਗਰ ਤੁਹਾਡੇ ਹੇਅਰ ਗਰੋਥ ਹੋ ਰਿਹਾ, it means ਤੁਹਾਡੇ ਪੇਟ ਵਿੱਚ ਬੇਬੀ ਬੁਆਏ ਆ। ਅਗਰ ਤੁਹਾਡੇ ਹੇਅਰ ਲੋਸ ਹੋ ਰਹੇ ਨੇ, ਘਟ ਰਹੇ ਨੇ, ਬਹੁਤ ਝੜ ਰਹੇ ਨੇ, ਤਾਂ ਪੇਟ ਵਿੱਚ ਲੜਕੀ ਹੈ।